ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ Punj Darya ਦੇ ਮੰਚ ਰਾਹੀਂ ਅਸੀਂ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰੀਏ। ਅੱਜ ਮੇਰੇ ਨਾਲ ਬੈਠੇ ਸਰਦਾਰ ਬਲਵੰਤ ਸਿੰਘ ਗਿੱਲ ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਬਹੁਤ ਸਾਰੇ ਅਖਬਾਰਾਂ, ਵੈਬਸਾਈਟਾਂ ਤੇ ਤੁਸੀਂ ਇਹਨਾਂ ਦੀਆਂ ਕਹਾਣੀਆਂ, ਰਚਨਾਵਾਂ ਪੜ੍ਹਦੇ ਰਹਿੰਦੇ ਹੋ। ਬਲਵੰਤ ਸਿੰਘ ਗਿੱਲ ਜੀ ਬਾਰੇ ਅੱਜ ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਨੇ ਇੱਕ, ਪਹਿਲਾਂ ਤਾਂ ਮੈਂ ਇਹ ਦੱਸ ਦੇਵਾਂ ਕਿ ਜਿਹੜਾ ਬੈੱਡਫੋਰਡ ਸ਼ਹਿਰ ਆ, ਇਹਨੂੰ ਭੱਠਿਆਂ ਦਾ ਸ਼ਹਿਰ ਕਿਹਾ ਜਾਂਦਾ। ਕਹਿੰਦੇ ਆ ਕਿ ਇੱਥੇ ਭੂਤਕਾਲ ਦੇ ਵਿੱਚ ਬਹੁਤ ਸਾਰੇ ਭੱਠੇ ਹੁੰਦੇ ਸੀ ਤੇ ਉੱਥੇ ਜਿੱਥੇ ਇੱਟਾਂ ਬਣਦੀਆਂ। ਤੇ ਬਲਵੰਤ ਸਿੰਘ ਗਿੱਲ ਜੀ ਨੇ ਵੀ ਆਪਣਾ ਸਫ਼ਰ ਇੱਕ ਸਧਾਰਨ ਕਾਮੇ ਦੇ ਤੌਰ ਤੇ ਸ਼ੁਰੂ ਕੀਤਾ ਤੇ 15 ਸਾਲ ਇੱਥੋਂ ਦੀ ਜਿਹੜੀ ਕੌਂਸਲ ਆ ਉਹਦੇ ਮੇਅਰ ਵਜੋਂ ਇਹਨਾਂ ਨੇ ਸੇਵਾਵਾਂ ਨਿਭਾਈਆਂ। ਤੇ ਗਿੱਲ ਸਾਹਿਬ ਨਾਲ ਕਰਦੇ ਹਾਂ ਗੱਲ। ਗਿੱਲ ਸਾਹਿਬ, ਤੁਹਾਡਾ Punj Darya ਦੇ ਮੰਚ ਤੇ ਬਹੁਤ ਬਹੁਤ ਸਵਾਗਤ ਜੀ।
ਧੰਨਵਾਦ ਮਨਦੀਪ ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਦਰਸ਼ਕ ਹੈਗੇ ਆ, ਉਹਨਾਂ ਨਾਲ ਰੂਬਰੂ ਕਰਾ ਰਹੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਤੁਸੀਂ ਇੱਕ ਸਧਾਰਨ ਕਾਮੇ ਵਜੋਂ, ਜਿਵੇਂ ਕਿਉਂਕਿ ਕੋਈ ਵੀ ਪ੍ਰਵਾਸੀ ਪੈਰ ਉੱਠਦਾ ਬਾਹਰ ਆਉਂਦਾ ਤਾਂ ਉਹਦਾ ਸਭ ਤੋਂ ਪਹਿਲੀ ਦੌੜ ਹੁੰਦੀ ਆ ਆਪਣੇ ਪਰਿਵਾਰ ਪਾਲਣ ਦੀ, ਤੇ ਉਸ ਦੌੜ ਦੇ ਵਿੱਚ ਤੁਸੀਂ ਵੀ ਇੱਕ ਦੌੜਾਕ ਬਣ ਕੇ ਤੁਰੇ ਤੇ ਇੱਕ ਇੱਟਾਂ ਦੇ ਭੱਠੇ ਤੇ ਇੱਕ ਕਾਮੇ ਵਜੋਂ, ਸਧਾਰਨ ਕਾਮੇ ਵਜੋਂ ਕੰਮ ਸ਼ੁਰੂ ਕੀਤਾ। ਉੱਥੋਂ ਲੈ ਕੇ ਤੁਸੀਂ ਮੇਅਰ ਤੱਕ ਦੇ ਬਹੁਤ ਵੱਡੇ ਰੁਤਬੇ ਤੇ ਪਹੁੰਚੇ। ਇਸ ਸਫ਼ਰ ਨੂੰ ਤੁਸੀਂ ਆਪਣੇ ਸ਼ਬਦਾਂ 'ਚ ਕਿਵੇਂ ਬਿਆਨੋਗੇ?
ਹਾਂਜੀ ਮਨਦੀਪ ਜੀ, ਜਿਵੇਂ ਕਿ ਆਮ ਪ੍ਰਵਾਸੀ ਕਿਸੇ ਵੀ ਕੰਟਰੀ ਦੇ ਵਿੱਚ ਜਾ ਕੇ ਉਹਨਾਂ ਨੂੰ ਜਦੋਜਹਿਦ ਕਰਨੀ ਪੈਂਦੀ ਆ, ਮੈਂ ਵੀ ਕੋਈ ਬੰਦਾ ਸਪੈਸ਼ਲ ਨਹੀਂ ਸੀ ਕਿਉਂਕਿ ਮੈਂ ਵੀ ਉਹਨਾਂ ਵਿੱਚੋਂ ਹੀ ਹਾਂ। ਤੇ ਉਹਨਾਂ ਦਿਨਾਂ ਦੇ ਵਿੱਚ, ਜਿਨ੍ਹਾਂ ਦਿਨਾਂ 'ਚ ਮੈਂ ਆਇਆ ਸੀ ਅੱਜ ਤੋਂ 45-40 ਸਾਲ ਪਹਿਲਾਂ, ਉਹਨਾਂ ਦਿਨਾਂ ਦੇ ਵਿੱਚ ਤਾਂ ਕਾਫੀ ਜਦੋਜਹਿਦ ਕਰਨੀ ਪੈਂਦੀ ਸੀ ਕਿਉਂਕਿ ਉਹਨਾਂ ਦਿਨਾਂ 'ਚ ਬੋਲੀ ਦੀ ਪ੍ਰੋਬਲਮ ਪੈਂਦੀ ਸੀ ਤੇ ਆਰਥਿਕ ਸਮੱਸਿਆਵਾਂ ਤੇ ਪਿੱਛੇ ਜਿਹੜੇ ਕਰਜ਼ੇ ਲਏ ਹੁੰਦੇ ਆ ਉਹਨਾਂ ਨੂੰ ਮੋੜਨ ਦੀ ਕੋਸ਼ਿਸ਼ਾਂ ਵੀ ਕਰਨੀਆਂ ਪੈਂਦੀਆਂ ਆ। ਸੋ ਇਸ ਕਰਕੇ ਮੈਨੂੰ ਇਹ ਸੋਚਣ ਦੀ ਬਜਾਏ ਕਿ ਮੈਂ ਕੋਈ ਵਾਈਟ ਕਾਲਰ ਜੌਬ ਲਵਾਂ ਤੇ ਮੈਂ ਮਜ਼ਦੂਰੀ ਕਰਨੀ ਇਹ ਚੰਗੀ ਸਮਝੀ ਤੇ ਜਿਹੜੀ ਕਿ ਮੈਂ ਕੀਤੀ।
ਕਿਉਂਕਿ ਮਿਹਨਤ ਬੰਦੇ ਦਾ ਗਹਿਣਾ ਹੁੰਦੀ ਹੈ।
ਹਾਂਜੀ ਹਾਂਜੀ, ਕਿਉਂਕਿ ਇਹ ਜਿਉਂ ਜੇ ਸਟਰਗਲ ਨਹੀਂ ਕਰਦੇ ਤੁਸੀਂ ਇਹਨਾਂ ਮੁਲਕਾਂ 'ਚ ਤੁਸੀਂ ਕਾਮਯਾਬ ਨਹੀਂ ਹੁੰਦੇ ਤੇ ਮੈਂ ਵੀ ਉਹ ਸਟਰਗਲ ਜਿਹੜੀ ਆ ਉਹ ਕੀਤੀ ਆ।
ਜੀ, ਤੇ ਤੁਸੀਂ ਜਿਹੜਾ ਇੱਥੋਂ ਦੇ ਮੇਅਰ ਵਜੋਂ ਸੁਣਿਆ ਕਿ 15 ਸਾਲ ਤੁਸੀਂ ਸੇਵਾ ਕੀਤੀ ਆ, ਉਹਦੇ ਚੱਲਦਿਆਂ ਤੁਹਾਨੂੰ ਕਿਸੇ ਵਿਸ਼ੇਸ਼ ਜਿਹੜੀ ਕਹਿ ਲਓ ਕਿ ਕਠਿਨਾਈ ਦਾ ਸਾਹਮਣਾ ਕਰਨਾ ਪਿਆ ਹੋਵੇ?
ਹਾਂਜੀ, ਵੈਸੇ ਬਹੁਤੀ ਕਠਿਨਾਈ ਤਾਂ ਨਹੀਂ ਸਹਿਣੀ ਪਈ ਕਿਉਂਕਿ ਜਿਸ ਟਾਊਨ ਦੇ ਵਿੱਚ ਮੈਂ ਰਹਿ ਰਿਹਾ ਬੈੱਡਫੋਰਡ ਦੇ ਵਿੱਚ, ਸਾਡੀ ਆਬਾਦੀ ਸਿਰਫ 2% ਆ ਇੱਥੇ ਸਿੱਖਾਂ ਦੀ ਤੇ ਬਾਕੀ ਜਿਹੜੇ 98% ਤਕਰੀਬਨ ਗੋਰੇ ਜਾਂ ਹੋਰ ਬਾਕੀ ਨੈਸ਼ਨੈਲਿਟੀਆਂ ਰਹਿੰਦੇ ਆ। ਤੇ ਕਿਉਂਕਿ ਮੈਂ ਇੱਥੇ ਆ ਕੇ ਕੁਛ ਆਮ ਕਮਿਊਨਿਟੀ ਦੇ ਕੰਮ ਕਰਦਾ ਰਿਹਾ ਸੀ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਮੈਂ ਚੜ੍ਹਿਆ ਸੀ ਤੇ ਉਹਨਾਂ ਨੇ ਮੈਨੂੰ ਪਸੰਦ ਕੀਤਾ ਤੇ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ ਤੇ ਫਿਰ ਮੈਂ ਇੱਥੇ ਪਹਿਲਾਂ ਕੌਂਸਲਰ ਬਣਿਆ ਸੀ 94 ਦੇ ਵਿੱਚ।
ਅੱਛਾ ਜੀ।
ਹਾਂਜੀ, ਤੇ ਉਹ ਤੋਂ ਬਾਅਦ ਫਿਰ ਜੱਦੋ-ਜਹਿਦ ਕਰਦਾ ਰਿਹਾ, ਆਮ ਕਮਿਊਨਿਟੀ ਦੇ ਵਿੱਚ ਵਿਚਰਦਾ ਰਿਹਾ, ਉਹਨਾਂ ਦੇ ਕੰਮ ਕਰਦਾ ਰਿਹਾ ਤੇ ਫਿਰ ਮੈਨੂੰ ਤਿੰਨ ਵਾਰ ਲਗਾਤਾਰ ਕੌਂਸਲਰ ਬਣਨ ਦਾ ਮੌਕਾ ਮਿਲਿਆ। ਤਿੰਨ ਇਲੈਕਸ਼ਨਾਂ ਮੈਂ ਜਿੱਤਦਾ ਰਿਹਾ ਤੇ ਅਖੀਰ ਦੇ ਵਿੱਚ ਫਿਰ ਮੈਨੂੰ ਬੈੱਡਫੋਰਡ ਕੈਂਪਸਟਨ ਦਾ ਮੇਅਰ ਬਣਨ ਦਾ ਮੌਕਾ ਮਿਲਿਆ।
ਠੀਕ ਹੈ, ਉਹ ਮੇਅਰ ਦੀ ਵੀ ਕੋਈ ਸਮਾਂ ਜਿਹੜੀ ਹੱਦ ਹੁੰਦੀ ਹੈ ਕਿ ਨਹੀਂ?
ਹਾਂਜੀ, ਉਹਨਾਂ ਦੀ 1 ਸਾਲ ਦੀ ਟਰਮ ਹੁੰਦੀ ਆ। ਜੀ। ਤੇ ਇਹ ਪਹਿਲਾਂ ਡਿਪਟੀ ਮੇਅਰ ਬਣਿਆ ਸੀ ਤੇ ਉਹ ਤੋਂ ਬਾਅਦ ਵਿੱਚ ਫਿਰ 1 ਸਾਲ ਫਿਰ ਮੇਅਰ ਬਣਿਆ ਤੇ ਉਹ ਤੋਂ ਬਾਅਦ ਵਿੱਚ ਫਿਰ ਜਿਹੜੀ ਆ ਉਹ ਫਿਰ ਚੋਣ ਹੁੰਦੀ ਆ। ਤੇ ਉਹ ਆਮ ਤੌਰ ਤੇ ਕੀ ਹੁੰਦਾ ਆ, ਉਹ ਪਾਰਟੀ ਜਿਹੜੀ ਆ ਫਿਰ ਦੂਜੇ ਨੂੰ ਚਾਂਸ ਦਿੰਦੀ ਆ, ਕਿਉਂਕਿ ਆਮ ਤੌਰ ਤੇ ਇੱਥੇ ਵੋਟਾਂ ਨਹੀਂ ਘੱਟ ਪੈਂਦੀਆਂ, ਸਿਲੈਕਸ਼ਨ ਹੁੰਦੀ ਆ। ਸਿਲੈਕਸ਼ਨ ਹੁੰਦੀ ਆ ਤੇ ਉਸ ਸਿਲੈਕਸ਼ਨ ਦੇ ਵਿੱਚ ਮੈਂ ਕਾਮਯਾਬ ਹੋਇਆ ਸੀ।
ਜੀ, ਤੇ ਉਸ ਦੇ ਨਾਲ ਨਾਲ ਤੁਸੀਂ ਆਪਣਾ ਜਿਹੜਾ ਸ਼ੌਕ ਹੈ ਇੱਕ ਲੇਖਕ ਵਜੋਂ ਵੀ ਜਾਰੀ ਰੱਖਿਆ। ਕਿੰਨੀਆਂ ਕਿਤਾਬਾਂ ਤੁਸੀਂ ਪਾਠਕ ਜਗਤ ਦੀ ਝੋਲੀ ਪਾ ਚੁੱਕੇ ਹੋ?
ਹਾਂਜੀ, ਮੈਂ ਗਾਹੇ ਬਗਾਹੇ ਜਦ ਦਾ ਮੈਂ ਇੱਥੇ ਆਇਆ ਸੀ, ਕਿਉਂਕਿ ਮੈਂ ਇੱਥੇ ਦੀ ਜ਼ਿੰਦਗੀ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ। ਮੇਰੇ ਲੇਖ, ਮੇਰੀਆਂ ਕਹਾਣੀਆਂ ਤਾਂ 1983 ਚ ਦੇਸ਼ ਪ੍ਰਦੇਸ਼ ਤੇ ਪੰਜਾਬ ਟਾਈਮਸ ਵਿੱਚ ਛਪਦੀਆਂ ਰਹੀਆਂ ਸੀ। ਜੀ। ਤੇ ਉਹ ਤੋਂ ਬਾਅਦ ਚ ਫਿਰ ਹੁਣ 4-5 ਸਾਲ ਹੋ ਗਏ ਆ, ਮੈਂ ਸੋਚਿਆ ਵੀ ਇਹਨਾਂ ਸਾਰੀਆਂ ਕਹਾਣੀਆਂ ਨੂੰ ਇੱਕ ਕਿਤਾਬ ਦਾ ਰੂਪ ਦੇਵਾਂ। ਜੀ। ਤੇ ਮੇਰੀਆਂ ਇਸ ਵੇਲੇ ਤੱਕ ਤਿੰਨ ਮੇਰੀਆਂ ਆਪਣੀਆਂ ਕਹਾਣੀਆਂ ਦੀ ਪੁਸਤਕਾਂ ਆ ਚੁੱਕੀਆਂ ਜੀ। ਤੇ ਦੋ ਸੰਪਾਦਿਤ ਪੁਸਤਕਾਂ ਜਿਹੜੀਆਂ ਉਹ ਛਪ ਚੁੱਕੀਆਂ। ਟੋਟਲ ਪੰਜ ਪੁਸਤਕਾਂ ਮੇਰੀਆਂ ਪੰਜਾਬੀ ਸਾਹਿਤ ਦੀ ਝੋਲੀ ਵਿੱਚ ਪੈ ਚੁੱਕੀਆਂ ਹਨ।
ਜੀ, ਇੱਕ ਲੇਖਕ ਵਜੋਂ ਜਦੋਂ ਤੁਹਾਨੂੰ ਆਪਣੇ ਪਾਠਕਾਂ ਵੱਲੋਂ ਬਹੁਤ ਸਾਰਾ ਪਿਆਰ ਮਿਲਦਾ ਤਾਂ ਕੀ ਮਹਿਸੂਸ ਹੁੰਦਾ?
ਬੜੀ ਖੁਸ਼ੀ ਹੁੰਦੀ ਹੈ, ਬੜਾ ਸਕੂਨ ਮਿਲਦਾ ਜੀ। ਦੇਖੋ, ਜਦ ਤੁਸੀਂ ਮਿਹਨਤ ਕਰਦੇ ਆ, ਜਦ ਤੁਸੀਂ ਲੋਕਾਂ ਦੀਆਂ ਸਮੱਸਿਆਵਾਂ ਨੂੰ, ਉਹਨਾਂ ਦੀਆਂ ਖੁਸ਼ੀਆਂ ਗਮੀਆਂ ਨੂੰ ਛੂੰਹਦੇ ਹੋ, ਜੀ। ਤਾਂ ਲੋਕ ਇਹ ਸੋਚਦੇ ਆ ਕਿ ਉਹ ਕਹਾਣੀਆਂ ਜਾਂ ਉਹ ਲੇਖ ਜਿਹੜੇ ਉਹਨਾਂ ਦੇ ਨਾਲ ਬਿਲਕੁਲ ਸੰਬੰਧਿਤ ਆ ਜਾਂ ਉਹਨਾਂ ਨਾਲ ਉਹ ਵਾਪਰੀਆਂ ਘਟਨਾਵਾਂ ਹੁੰਦੀਆਂ ਹਨ।
ਯਾਨੀ ਕਿ ਉਹਨਾਂ ਦੀਆਂ ਗੱਲਾਂ ਹੀ
ਉਹਨਾਂ ਦੀਆਂ ਗੱਲਾਂ ਹੁੰਦੀਆਂ, ਕਿਉਂਕਿ ਉਹ ਇੱਦਾਂ ਸੋਚਦੇ ਆ ਵੀ ਇਹ ਕੋਈ ਹਵਾ ਚੋਂ ਨਹੀਂ ਗੱਲ ਲਈ ਗਈ, ਇਹ ਤਾਂ ਮੇਰੇ ਫਲਾਨੇ ਰਿਸ਼ਤੇਦਾਰ ਨਾਲ ਵਾਪਰੀ ਆ, ਇਹ ਮੇਰੇ ਫਲਾਨੇ ਮਿੱਤਰ ਦੋਸਤ ਨਾਲ ਵਾਪਰੀ ਆ। ਜੀ। ਸੋ ਇਸ ਕਰਕੇ ਉਹਨਾਂ ਨੇ ਕਹਾਣੀਆਂ ਨੂੰ ਬੜੀ ਸ਼ਿੱਦਤ ਨਾਲ ਉਹਨਾਂ ਨੇ ਸਲਾਹਿਆ ਤੇ ਉਹਨਾਂ ਤੇ ਕਾਫੀ ਕਮੈਂਟ ਆਉਂਦੇ ਰਹੇ ਆ ਤੇ ਇਸੇ ਕਰਕੇ ਮੈਨੂੰ ਹੋਰ ਲਿਖਣ ਲਈ ਉਤਸ਼ਾਹ ਮਿਲਦਾ ਰਿਹਾ।
ਗਿੱਲ ਸਾਹਿਬ, ਪਰਿਵਾਰ ਦਾ ਸਹਿਯੋਗ ਜਾਂ ਹੌਸਲਾ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਇਹ ਤਾਂ ਬਹੁਤ ਜ਼ਰੂਰੀ ਆ ਜੀ। ਤੁਸੀਂ ਜਦ ਇਹੋ ਜਿਹੇ ਕੰਮ 'ਚ ਪੈਂਦੇ ਆ, ਇਸ ਜੱਦੋ-ਜਹਿਦ ਵਾਲੇ ਕੰਮ ਦੇ ਵਿੱਚ ਪਰਿਵਾਰਕ ਸਹਿਯੋਗ ਬਹੁਤ ਇੰਪੋਰਟੈਂਟ ਹੁੰਦਾ ਆ। ਤਾਂ ਇਹ ਜਿਹੜਾ ਸਹਿਯੋਗ ਆ ਮੈਨੂੰ ਪਰਿਵਾਰ ਵੱਲੋਂ ਬਹੁਤ ਵਧੀਆ ਮਿਲਿਆ ਜੀ। ਤੇ ਖਾਸ ਤੌਰ ਤੇ ਮੇਰੀ ਪਤਨੀ ਵੱਲੋਂ, ਪਰਮਿੰਦਰ ਵੱਲੋਂ, ਤਾਂ ਇਹ ਸਹਿਯੋਗ ਮੈਂ ਉਹਨਾਂ ਦੀ ਸਲਾਹਨਾ ਕਰਦਾ, ਕਿਉਂਕਿ ਜਦ ਵੀ ਹੁੰਦਾ ਸੀ, ਕਿਉਂਕਿ ਮੈਂ ਜਦ ਵੀ ਕੋਈ ਕਹਾਣੀ ਜਾਂ ਕੋਈ ਲੇਖ ਲਿਖਣਾ, ਪਹਿਲਾਂ ਉਹਨਾਂ ਨੂੰ ਪੜ੍ਹਾਉਂਦਾ ਹੁੰਦਾ ਸੀ ਵੀ ਇਹਦੇ ਵਿੱਚ ਦੇਖੋ ਵੀ ਇਹ ਆਮ ਕਮਿਊਨਿਟੀ ਦੇ ਵਿੱਚ, ਆਮ ਸਮਾਜ ਦੇ ਵਿੱਚ ਇਹ ਵਿਚਰਨਯੋਗ ਹੈ।
ਜਿਵੇਂ ਕਹਿੰਦੇ ਨੇ, "Charity starts from home."
ਬਿਲਕੁਲ, ਬਿਲਕੁਲ ਮਨਦੀਪ, ਇਹ ਤੁਹਾਡੀ ਗੱਲ ਬਿਲਕੁਲ ਠੀਕ ਆ। ਅਸੀਂ ਘਰੋਂ ਪਹਿਲਾਂ ਤੁਸੀਂ ਦੇਖੋ, ਉਹਦੇ ਵਿੱਚ ਕਈ ਹੱਦਾਂ ਹੁੰਦੀਆਂ ਹਨ, ਕਈ ਸੀਮਾਵਾਂ ਹੁੰਦੀਆਂ ਹਨ ਕਿ ਤੁਸੀਂ ਜਦੋਂ ਲਿਖਦੇ ਆ, ਤੁਹਾਨੂੰ ਹਰੇਕ ਗੱਲ ਦਾ ਧਿਆਨ ਰੱਖਣਾ ਪੈਂਦਾ ਕਿ ਕਿਸੇ ਦੇ ਉਹ ਹਿਰਦੇ ਤੇ ਸੱਟ ਨਾ ਵੱਜਦੀ ਹੋਵੇ ਤੇ ਉਹ ਆਮ ਜਨਤਾ ਦੀ ਗੱਲ ਕਰਦਾ ਹੋਵੇ। ਤੇ ਇਸ ਗੱਲ ਲਈ ਮੈਨੂੰ ਉਹਨਾਂ ਨੂੰ ਪੜ੍ਹਾ ਕੇ ਆਪਣੀ ਕਹਾਣੀ ਨੂੰ ਆਪਣੀ ਫੈਮਿਲੀ
ਗਿੱਲ ਸਾਹਿਬ, ਤੁਹਾਡੀ ਗੱਲ ਚੋਂ ਗੱਲ ਕਿ ਅਕਸਰ ਹੀ ਜਿਵੇਂ ਆਪਾਂ ਗਾਇਕੀ ਦੀ ਗੱਲ ਲੈਂਦੇ ਹਾਂ ਵੀ ਗਾਇਕੀ ਦੇ ਵਿੱਚ ਖਰੂਦ ਜਾਂ ਗੰਦ, ਬਹੁਤ ਗੰਦੇ ਗੰਦੇ ਲਫ਼ਜ਼ ਵਰਤੇ ਜਾ ਰਹੇ ਆ। ਤੇ ਅਸੀਂ ਇੱਕ ਮੁਹਿੰਮ ਚਲਾਈ ਸੀ ਕਈ ਸਾਲ ਪਹਿਲਾਂ, 2011-12 ਦੇ ਨੇੜੇ, ਜਿਹਦੇ ਵਿੱਚ ਅਸੀਂ ਇੱਕ ਪੋਸਟਰ ਛਾਪਿਆ। ਉਸ ਪੋਸਟਰ ਰਾਹੀਂ ਅਸੀਂ ਸਮਾਜ ਨੂੰ, ਗਾਇਕਾਂ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇਹ ਤੇ ਗੌਰ ਕਰੋ। ਮੇਰਾ ਉਦੋਂ ਤੋਂ ਇਹ ਮੰਨਣਾ ਸੀ ਕਿ ਜੇ ਗਾਇਕ ਆਪਣਾ ਗੀਤ ਗਾਉਣ ਵੇਲੇ ਤੇ ਗੀਤਕਾਰ ਆਪਣਾ ਗੀਤ ਲਿਖਣ ਵੇਲੇ ਆਪਦੇ ਪਰਿਵਾਰ ਨੂੰ ਸੁਣਾ ਲਵੇ, ਤਾਂ ਇਸ ਤੋਂ ਵੱਡਾ ਸੈਂਸਰ ਕੋਈ ਹੋ ਹੀ ਨਹੀਂ ਸਕਦਾ।
ਹਾਂਜੀ ਮਨਦੀਪ ਜੀ, ਬਿਲਕੁਲ ਤੁਸੀਂ ਦਰੁਸਤ ਕਿਹਾ, ਕਿਉਂਕਿ ਜਿਹੜੇ ਗੀਤਕਾਰ ਹੁੰਦੇ ਆ ਜਾਂ ਐਕਟਰ ਹੁੰਦੇ ਆ ਜਾਂ ਕੋਈ ਲੇਖਕ ਹੁੰਦੇ ਆ ਜਾਂ ਪੱਤਰਕਾਰ ਹੁੰਦੇ ਆ, ਉਹ ਇੱਕ ਕਿਸਮ ਦਾ ਰੋਲ ਮਾਡਲ ਹੁੰਦੇ ਆ। ਜੀ। ਤੇ ਉਹ ਜੇ ਕਿਸੇ ਸਮਾਜ ਨੂੰ ਚੰਗੀ ਸੇਧ ਦੇਣੀ ਚਾਹਣ ਤਾਂ ਚੰਗੀ ਸੇਧ ਦੇ ਸਕਦੇ, ਜੇ ਇਹ ਲੱਚਰ ਸੇਧ ਦੇਣ ਤਾਂ ਉਹ ਲੱਚਰ ਹੋ ਸਕਦੀ ਆ। ਜੀ। ਤੇ ਅੱਜ ਕੱਲ੍ਹ ਸਮਾਜ ਦੇ ਵਿੱਚ ਇਹ ਲੋੜ ਸੀ, ਜੋ ਤੁਸੀਂ ਮੁਹਿੰਮ ਚਲਾਈ ਸੀ, ਮੈਂ ਪੂਰੀ ਸ਼ਲਾਘਾ ਕਰਦਾ ਹਾਂ ਕਿ ਉਹੋ ਜਿਹੀ ਜਿਹੜੀ ਆ ਇਹੋ ਜਿਹੇ ਉੱਦਮ ਜਿਹੜੇ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਆਪਣੇ ਜਿੰਨੇ ਵੀ ਗੀਤਕਾਰ ਆ, ਉਹ ਇੱਧਰਲੇ ਪਾਸੇ ਚੰਗੇ ਕਦਮ ਪੁੱਟ ਸਕਣ।
ਜੀ, ਗਿੱਲ ਸਾਹਿਬ, ਤੁਸੀਂ ਸਕਾਟਲੈਂਡ ਆਏ ਹੋ, ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ, ਹਾਰਦਿਕ ਸਵਾਗਤ ਵੀ ਕਰਦਾ ਤੇ ਸਾਡੇ ਇੱਥੋਂ ਦੇ ਜਿਹੜੇ ਵਸਿੰਦੇ ਆ, ਉਹਨਾਂ ਸਮੇਤ ਪੂਰੇ ਵਿਸ਼ਵ ਦੇ ਵਿੱਚ ਵੀ ਜਿਹੜੇ ਵਸਦੇ ਪੰਜਾਬੀ ਆ, ਉਹਨਾਂ ਨੂੰ ਇੱਕ ਲੇਖਕ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
ਹਾਂਜੀ ਮਨਦੀਪ ਜੀ, ਨਵਾਂ ਸਾਲ ਆ ਰਿਹਾ ਹੈ। ਜੀ। ਤੁਸੀਂ ਦੇਖ ਰਹੇ ਹੋ ਕਿ 2025 ਖਤਮ ਹੋਣ ਦੇ ਕੰਢੇ ਤੇ ਆ ਤੇ 2026 ਚੜ੍ਹਨ ਵਾਲਾ ਆ। ਜੀ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੇ ਸਭ PTC ਤੇ ਤੁਹਾਡੇ ਦਰਸ਼ਕ ਜਿਹੜੇ ਆ ਤੇ ਆਮ ਦੁਨੀਆ ਨੂੰ ਮੈਂ ਇਹ ਸੰਦੇਸ਼ਾ ਦੇਣਾ ਚਾਹੁੰਦਾ ਆ ਕਿ ਇਹ ਨਵਾਂ ਸਾਲ ਜੋ ਹੈ, ਇਹ ਖੁਸ਼ੀਆਂ ਭਰਿਆ ਤੇ ਸ਼ਾਂਤੀ ਵਾਲਾ ਆਵੇ ਤੇ ਪੰਜਾਬੀ ਜਗਤ ਜਿਹੜਾ ਇਹ ਇਸ ਦਾ ਪੂਰਾ ਆਨੰਦ ਮਾਣੇ।
ਜਿਹੜੇ ਮੇਰੇ ਵਰਗੇ ਮਾੜਾ ਮੋਟਾ ਕਦੇ ਨਾ ਕਦੇ ਕੱਚ ਘੜ ਲਿਖਦੇ ਆ ਜਾਂ ਕਲਮ ਘਸੀਟਦੇ ਆ, ਉਹਨਾਂ ਲਈ ਕੋਈ ਖਾਸ ਸੁਨੇਹਾ?
ਹਾਂਜੀ, ਉਹਨਾਂ ਨੂੰ ਆਪਣਾ ਹੌਸਲਾ ਨਹੀਂ ਹਾਰਨਾ ਚਾਹੀਦਾ, ਕਿਉਂਕਿ ਜਦ ਵੀ ਕੋਈ ਸ਼ੁਰੂ ਕਰਦਾ, ਪਹਿਲਾਂ ਤੁਸੀਂ ਬੱਚਾ ਤੁਰਦਾ ਹੈ ਤੇ ਹੌਲੀ ਹੌਲੀ ਪੈਰ ਪਹਿਲਾਂ ਡਗਡਗਾਉਂਦੇ ਆ ਪੈਰ, ਤੇ ਉਹ ਤੋਂ ਬਾਅਦ ਚ ਆ, ਫਿਰ ਉਹ ਤੋਂ ਬਾਅਦ ਵਿੱਚ ਜਦ ਲਿਖਦੇ ਆ, ਤੇ ਉਹਦੇ ਬਾਅਦ ਚ ਤੁਸੀਂ ਆਪਣੀ ਲੇਖਣੀ ਨੂੰ ਕਿਸੇ ਨੂੰ ਹੋਰ ਨੂੰ ਦਿਖਾ ਲਓ, ਤੇ ਉਹਦੇ ਬਾਅਦ ਚ ਤੁਹਾਡੇ ਜਿਹੜੇ ਸੁਹਿਰਦ ਮਿੱਤਰ ਆ ਜਾਂ ਰਿਸ਼ਤੇਦਾਰ ਆ, ਤੁਹਾਨੂੰ ਉਹ ਚੰਗੀ ਸਲਾਹ ਦੇ ਸਕਦੇ ਆ। ਤੇ ਜ਼ਰੂਰ ਉੱਦਮ ਕਰਨਾ ਚਾਹੀਦਾ, ਕਿਉਂਕਿ ਇਹ ਜੋ ਸਾਡੇ ਕੋਲ ਹੈਗਾ ਖਜ਼ਾਨਾ ਹੈ ਜਾਂ ਇੱਥੇ ਅਸੀਂ ਸਾਡੇ ਐਕਸਪੀਰੀਅੰਸ ਹੈ ਜਾਂ ਆਪਣੇ ਤਜਰਬੇ ਆ, ਜੀ। ਉਹ ਜ਼ਰੂਰ ਮੂਹਰਲੀ ਜਨਰੇਸ਼ਨ ਨੂੰ ਲਿਖਤਾਂ ਦੇ ਰੂਪ ਵਿੱਚ ਪਹੁੰਚਣੇ ਚਾਹੀਦੇ ਆ।
ਜੀ। ਸੋ ਦੋਸਤੋ, ਇਹ ਸਾਡੇ ਨਾਲ ਸਨ ਸਰਦਾਰ ਬਲਵੰਤ ਸਿੰਘ ਗਿੱਲ, ਜਿਨ੍ਹਾਂ ਨੇ ਆਪਣੇ ਦਿਲ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਨੂੰ ਪਸੰਦ ਕਰੋਗੇ ਤੇ ਇਹਨਾਂ ਦੀ ਗੱਲ ਤੇ ਵੀ ਕੰਨ ਜ਼ਰੂਰ ਧਰੋਗੇ। ਤੇ ਅੱਜ ਦੇ ਲਈ ਇੰਨਾ ਹੀ। Punj Darya ਲਈ ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ, ਇਜਾਜ਼ਤ ਦਿਓ। ਧੰਨਵਾਦ।